ਦੇਖੋ, ਸਭ ਤੋਂ ਵੱਡੀ ਤੇ ਗੱਲ ਹੈ, ਸਾਰੇ ਬੜਾ ਧਿਆਨ ਦਿਓ ਇਸ ਗੱਲ ਤੇ, ਕਿਉਂਕਿ ਭੁੱਚੋ ਵਾਲੇ ਦੇ ਖਿਲਾਫ ਨਾ ਬੋਲਣ ਦਾ ਮਸਲਾ ਕੀ ਆ? ਦੇਖੋ, ਉਸ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹੀ, ਕਿਹੜੇ ਕਿਹੜੇ ਢਾਡੀ ਪ੍ਰਚਾਰਕ, ਕੋਈ ਨਹੀਂ ਬੋਲਿਆ। ਕਿੱਡੀਆਂ ਸਾਡੇ ਨਿਹੰਗ ਸਿੰਘ ਜਥੇਬੰਦੀ ਹੈ। ਅੱਜ ਕੋਈ ਗਰੀਬ ਆਮ ਬੰਦਾ ਕੋਈ ਸ਼ਰਾਬ ਪੀ ਕੇ ਲੰਘ ਜਾਵੇ ਨਾ, ਸਾਡੇ ਨਿਹੰਗ ਲਾ ਲਓ ਜਥੇਬੰਦੀ ਵਾਲੇ ਉਹਦੀ ਕੁੱਟ ਦਿੰਦੇ ਫੜ ਕੇ। ਕੋਈ ਆਮ ਨਿੱਕਾ ਜਿਹਾ ਮਸਲਾ ਹੋਵੇ, ਉੱਥੇ ਹੀ ਡਾਂਗਾਂ ਲੈ ਕੇ ਪਹੁੰਚ ਜਾਂਦੇ ਸਾਡੀਆਂ ਸੰਪਰਦਾਵਾਂ ਵਾਲੇ। ਅੱਜ ਉਹ ਲੜਾਈ ਸਹੇ ਦੀ ਨਹੀਂ, ਲੜਾਈ ਪੈਸੇ ਦੀ ਆ। ਲੜਾਈ ਪੈਸੇ ਦੀ ਕਿਉਂ ਬਣ ਗਈ? ਸਾਡੀਆਂ ਜਿੰਨੀਆਂ ਨਿਹੰਗ ਜਥੇਬੰਦੀਆਂ ਜਿਹੜੀਆਂ ਦੋ ਪਾਟੇ ਕਰਦੀ ਹੈ, ਜਿੰਨੀਆਂ ਸੰਪਰਦਾਵਾਂ ਹੈ, ਉਹ ਭੁੱਚੋ ਵਾਲੇ ਦੀ ਸਪੋਰਟ ਕਿਉਂ ਕਰ ਰਹੀ ਹੈ? ਉਹਨਾਂ ਨੂੰ ਇਹ ਜੇ ਭੁੱਚੋ ਵਾਲੇ ਦੀ ਧੌਣ ਤੇ ਕਿਸੇ ਨੇ ਗੋਡਾ ਰੱਖ ਲਿਆ ਜਾਤ ਪਾਤ ਦੇ ਮੁੱਦੇ ਤੇ, ਕੁਰਸੀ ਲਾਉਣ ਵਾਲੀ ਤੇ, ਅਗਲੀ ਵਾਰੀ ਸਾਡੀ ਹੈ। ਇਸ ਕਰਕੇ ਸਾਰਿਆਂ ਦੀ ਜ਼ੁਬਾਨਾਂ ਬੰਦ ਆ। ਆ ਜਿੰਨੇ ਢਾਡੀ ਆ, ਜਿੰਨੇ ਪ੍ਰਚਾਰਕ ਹੈ, ਜਿੰਨੇ ਕਥਾਵਾਚਕ ਹੈ, ਜਿੰਨੇ ਕੀਰਤਨੀਏ, ਇਹ ਕਿਉਂ ਨਹੀਂ ਬੋਲਦੇ? ਇਹਨਾਂ ਸਟੇਜਾਂ ਸਾਂਝੀਆਂ ਕਰਨੀਆਂ, ਉਹ ਬਾਬਿਆਂ ਕੋਲੋਂ ਪੈਸੇ ਲੈਣੇ ਆ, ਇਸੇ ਕਰਕੇ ਉਹ ਬਾਬੇ ਦੇ ਖਿਲਾਫ ਨਹੀਂ ਬੋਲ ਕੇ ਰਾਜੀ।